ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਹੋਏ ਆ ਬਾਈ ਟਾਕੇ ਲਾਉਣ। ਸਵੇਰ ਦਾ ਟਾਈਮ ਆ 4 ਵਜੇ ਦਾ। ਤੇ ਬਾਈ ਠੰਡ ਬਹੁਤ ਆ ਹੁਣ, ਦੁਬਾਰਾ ਫੇਰ ਠੰਡ ਹੋ ਗਈ, 4 ਦਾ ਟੈਂਪਰੇਚਰ ਹੋ ਗਿਆ। ਆ ਬਾਈ ਸਾਫ਼ ਕਰਦੇ, ਥਣ ਸਾਫ਼ ਕਰਦਾ ਤੇ ਉੱਧਰ ਐਂਟਰੀ ਆ ਤੇ ਨਾਲੇ ਥਣ ਧੋਣੇ ਆ ਤੇ ਝੱਗ ਜੀ ਲਾਉਣੀ ਆ ਉਹਨਾਂ ਨੂੰ। ਤੇ ਇੱਧਰ ਹਰਜੀਤ ਦਾ ਟਾਕੇ ਲਾਉਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਜੀ, ਠੀਕ ਹੈ?
ਵਧੀਆ, ਠੀਕ ਠਾਕ ਆ?
ਹਾਂ, ਤੇ ਮੇਰਾ ਬਾਈ ਕੰਮ ਹੈਗਾ ਬਾਹਰ ਦਾ, ਗੈਂ ਅੰਦਰ ਕਰਨੀ ਆ ਅੰਦਰ ਗਰੁੱਪਾਂ 'ਚ। ਟਾਕੇ ਬਾਈ ਗਿਰੀ ਜਾਂਦੇ ਬਹੁਤ, ਜਿਹਨਾਂ ਦੇ ਥਣ ਛੋਟੇ ਆ ਨਾ, ਉਹ ਗਰੁੱਪ ਨਹੀਂ ਬਣਦਾ, ਉਹ ਗਿਰ ਜਾਂਦਾ ਟਾਕਾ। ਲਓ ਜੀ ਬਾਈ, ਇਹ ਆ ਮੈਰਲੋ ਮਸ਼ੀਨ ਤੇ ਆਪਾਂ ਲੱਗੇ ਆ ਕੱਖ ਧੱਕਣ। ਮੂਹਰੇ ਕਰਾਹ ਲੱਗਿਆ ਵਾ ਇਹਦੇ। ਤੇ ਜਿਹੜੇ ਲੋਡਰ ਵਾਲਾ ਕੰਮ ਕਰਦੀ ਆ, ਬਦਲ ਹੋ ਜਾਂਦੇ ਮੂਹਰੇ ਵਾਲੇ ਕਰਾਹ ਕਰੂ ਤੇ ਆਪਾਂ ਕੱਖ ਧੱਕਦੇ ਆ। ਤੇ ਉਰੇ ਤਾਂ ਕੱਖ ਘੱਟ ਆ, ਉੱਧਰ ਜ਼ਿਆਦਾ।
ਬਾਕੀ ਇਹ ਬਈ 4x4 ਆ ਤੇ ਚਾਰੇ ਟਾਇਰ ਮੁੜਦੇ ਆ ਇਹਦੇ, ਥੋੜੀ ਜਗ੍ਹਾ 'ਚ ਮੁੜ ਜਾਂਦੀ ਆ। ਆਹ ਦੇਖ ਲਓ, ਥੋੜੀ ਜਿਹੀ ਜਗ੍ਹਾ 'ਚ ਆ ਮੂਹਰੇ ਬਾਗਟ ਦੇਖਣੀ ਪੈਂਦੀ ਆ ਵੀ ਜਗ੍ਹਾ ਹੈ ਕਿ ਜਗ੍ਹਾ ਮੁੜਦੇ ਨੂੰ। ਆਹ ਦੇਖ ਲਓ, ਐਨ ਕੱਖ ਨਾਲ ਲਾਤੇ, ਜਮਾਂ ਹੀ ਨਾਲ ਲਾਏ ਵੇ ਆ। ਤੇ ਬਈ ਕੋ ਸਾਰੇ ਬਟਨ ਹੀ ਆ ਇਹਦੇ, ਜੋ ਗੇਅਰ ਗੂਰ ਹੈ, ਰਿਵਰਸ ਤੇ ਅੱਗੇ ਦਾ ਸਾਰੇ ਬਟਨ। ਇੱਥੇ ਦਿਖਾਉਂਦਾ ਤੁਹਾਨੂੰ। ਤੇ ਇੱਧਰਲੇ ਪਾਸੇ ਬਾਈ ਇਹਦੇ ਬਟਨ, ਇੱਧਰ ਆ ਉਂਗਲੀ ਆ ਜਿੱਥੇ, ਉਹਨੂੰ ਦੱਬ ਕੇ ਐ ਘੁਮਾ ਦੇਣਾ। ਤੇ ਉਹ ਦੇਖੋ ਮੂਹਰੇ ਤੇ ਮੁੜਿਆ, ਥੋੜਾ ਜਿਹਾ ਸ਼ੀਸ਼ਾ ਖਰਾਬ ਆ, ਵੀਡੀਓ ਬਣੀ। ਲਓ। ਚੱਲ ਪਿਆ ਕਰਾ। ਪੱਠੇ ਧੱਕਦੇ ਇਹਦੇ ਨਾਲ ਬਈ, ਜਿਹੜੇ ਰਾਤ ਦੇ ਪਾਏ ਵੇ ਆ। ਉਧਰ ਗਾਇਆਂ ਦੀ ਚੁਆਈ ਹੋ ਰਹੀ ਹੈ ਤੇ ਆਪਣਾ ਕੰਮ ਬਾਹਰ ਦਾ ਹੈ। ਗਾਇਆਂ ਅੰਦਰ ਵਾੜਨਾ ਜਾਂਦਾ ਤੇ ਪੱਠੇ ਪੁੱਠੇ ਧੱਕਣ ਦਾ। ਆ ਦੇਖੋ, ਇੱਥੇ ਤੇ ਬੈਕ ਆ ਜਾਂਦਾ, ਉਹ ਤੀਰ ਦਾ ਨਿਸ਼ਾਨ ਬੈਕ ਹੋ ਗਿਆ। ਤੇ ਇੱਥੇ ਹੀ ਅੱਗੇ ਆ, ਇੱਥੇ ਨਿਊਟਰਲ ਆ, ਇੱਥੇ ਪਿੱਛੇ ਆ। ਇੱਥੇ ਉੱਪਰ ਨੂੰ ਚੱਕ ਦੋ, ਉੱਪਰ ਚੱਕ ਹੋ ਜਾਣਾ। ਬਾਕੀ ਰਿਵਰਸ। ਆ ਲਓ ਬਾਈ, ਉਰੇ ਕੱਖ ਪਏ ਆ ਜ਼ਿਆਦਾ। ਆ ਦੇਖ ਲਓ, ਆਰਾਮ ਨਾਲ ਧੱਕਦੀ ਜਾਂਦੀ ਹੈ।
ਇਹ ਆ ਬਾਈ ਸਟਾਲਾ ਗਾਂ ਦਾ, ਇਹ ਗਰੁੱਪ 'ਚ 200 ਤੋਂ ਉੱਪਰ ਗਾਂ ਆ। ਤੇ ਇੱਧਰ ਤੋਂ ਗਾਂ ਜਾਂਦੀਆਂ ਤੇ ਇੱਧਰ ਨੂੰ ਆਉਂਦੀਆਂ ਜਿਹੜੀਆਂ ਚੁਆਈ ਹੋ ਕੇ ਆਉਂਦੀਆਂ ਤੇ ਸਿੱਧੀਆਂ ਆ ਕੇ ਆਪਣੇ ਗਰੁੱਪ 'ਚ। ਤੇ 1000 ਤੋਂ ਉੱਪਰ ਗਾਂ ਆ। ਤੇ ਚੁਆਈ ਵਾਲੀ ਬਾਈ 850 ਆ। 850 ਗਾਂ ਦੀ ਚੁਆਈ ਆ, 5 ਕੁ ਘੰਟੇ ਲੱਗਦੇ ਆ। ਅੰਦਰ ਵੀ ਤੁਹਾਨੂੰ ਜੁਫਤਰਾ ਦਿਖਾਊਂਗਾ। ਜੁਫਤਰਾ ਕਹਿ ਦਿੰਦੇ ਆ ਬਾਈ, ਜਿੱਕਣ ਆਪਾਂ ਚੰਡੋਲ ਕਹਿੰਦੇ ਆ। ਮੇਲਿਆਂ 'ਚ ਚੰਡੋਲ ਲੱਗੇ ਹੁੰਦੇ, ਉਹਨੂੰ ਇਹ ਜੁਫਤਰਾ ਕਹਿੰਦੇ ਆ। ਤੇ ਜੁਫਤਰੇ ਵਾਲੀ ਚੁਆਈ ਆ, ਮਤਲਬ ਕਿ ਝੂਟੇ ਵਾਲੀ, ਗੋਲ ਘੁੰਮਦਾ ਚੰਡੋਲ। ਉਹ ਵੀ ਤੁਹਾਨੂੰ ਵੀਡੀਓ ਦਿਖਾਊਂਗਾ। ਚਾਰ ਗਰੁੱਪ ਆ, 850 ਗਾਂ ਦੀ ਚੁਆਈ ਆ ਉਹ। ਸਵੇਰੇ 2:30 ਵਜੇ ਦੇ 2:45 ਲੱਗ ਜਾਂਦੇ ਆ ਤੇ 6:30, 7 ਵਜੇ ਤੱਕ, 7 ਵਜੇ ਤੱਕ ਚੱਲਦਾ ਕੰਮ। ਆਪਣਾ ਕੰਮ ਆ ਬਾਈ ਗਾਂ ਅੰਦਰ ਵਾੜਨ ਦਾ ਚੁਆਈ ਵਾਲਿਆਂ ਨੂੰ, ਤੇ ਅੰਦਰ ਚਾਰ ਬੰਦੇ ਲੱਗੇ ਚੁਆਈ ਕਰਦੇ। ਤੇ ਵੱਛੀਆਂ ਪਰ ਲੱਗਾ ਬੰਦੇ। ਚਲੋ ਕਾਫੀ ਬੜਾ। ਚਾਰ ਬੰਦੇ ਵੱਛੀਆਂ ਨੂੰ ਦੁੱਧ ਦੱਧ ਪਿਲਾਉਂਦੇ ਨੇ, ਵੱਛੀਆਂ ਪਾਲਦੇ ਜਿਹੜੇ ਉੱਧਰ ਫੀਡ ਫੂਡ ਪਾਉਂਦੇ। ਗਾਏ, ਗਾਏ, ਗਾਏ। ਇੱਥੇ ਚੱਲਦੀ ਹੈ ਨਾਸਤਰ ਹੇਠਾਂ ਗੋਹੇ ਢੱਕਣ ਵਾਲੀ ਦਾ, ਆਹ ਬਟਨ ਨੇ ਦੱਬਣਾ। ਤੇ ਆਹ ਹੈ ਬਾਈ ਪਾਣੀ ਵਾਲੇ ਬਕਸੇ, ਤੇ ਇਹਦੇ ਵਿੱਚ ਢੱਕਣ ਆ ਉਹ ਕੱਢ ਦੇਣਾ, ਪਾਣੀ ਵਾਲਾ ਸਾਫ਼। ਤੇ ਆਟੋ ਆ ਬਾਈ, ਜਿੱਕਣਾ ਨੀਵਾਂ ਹੋਈ ਜਾਣਾ, ਓਨਾ ਹੀ ਪਾਣੀ ਆਈ ਜਾਣਾ। ਸਿਸਟਮ ਵਧੀਆ ਫਿਰ ਆਟੋ ਹੀ ਆ। ਗਾਏ, ਗਾਏ। ਇੱਧਰ ਦੇਖੋ ਪੱਖੇ ਬਾਈ ਕਿੱਡੇ ਕਿੱਡੇ ਲੱਗੇ ਹੋਏ। ਇਹ ਸਾਰੇ ਟੈਂਪਰੇਚਰ ਨਾਲ ਆਟੋ। ਜਾਂ ਟੈਂਪਰੇਚਰ ਘਟਣਾ, ਇਹਨਾਂ ਨੇ ਆਪੇ ਚੱਲ ਪੈਣਾ। ਜਾਂ ਟੈਂਪਰੇਚਰ ਵੱਧ ਜਾਂਦਾ ਜਿੰਨਾ ਇਹਨਾਂ ਦਾ ਸੈੱਟ ਕਰਿਆ ਵਾ, ਉਸ ਹਿਸਾਬ ਨਾਲ ਚੱਲਦੇ ਆ ਇਹ। ਗਾਏ, ਗਾਏ, ਗਾਏ। ਆਪਣੇ ਤਾਂ ਹੱਕੀ ਜਾਂਦੇ ਤੇ ਉਰੇ ਬਸ ਦਾਏ ਦਾਏ ਕਹਿਣਾ, ਨਾ ਇਹਨਾਂ ਨੇ ਡੰਡਾ ਮਾਰਨਾ ਨਾ ਵਾਸਤਾ।
ਲੋ ਜੀ ਬਾਈ, ਇਹ ਹੈ ਜੁਸਤਰ, ਇਹ ਗੋਲ ਚੱਲਦਾ। ਇਹ ਉੱਥੇ ਜਾ ਕੇ ਉਤਰੀ ਜਾਂਦੀ ਆ, ਪਰਲੇ ਪਾਸੇ ਗਾਂ ਚੜ੍ਹਦੀ ਆ। ਉਹ ਪਰਲੇ ਪਾਸੇ ਤੇ ਚੜ੍ਹਦੀ ਆ ਗਾਂ ਤੇ ਇੱਧਰ ਨੂੰ ਉਤਰਦੀ ਆ। ਉਹਦੇ ਪਾਣੀ ਲੱਗਿਆ ਵਾ, ਪਾਣੀ ਦੇ ਪ੍ਰੈਸ਼ਰ ਨਾਲ ਉਤਰੀ ਜਾਂਦੀ ਆ। ਉਹ ਉੱਪਰ ਚੱਲਦਾ ਬਾਈ ਪਾਣੀ। ਆਹ ਉਂਗਲੀ ਦੇ ਸਾਹਮਣੇ ਦੇਖੋ, ਪਾਣੀ ਨਾਲ ਉਤਰੀ ਜਾਂਦੀ ਆ ਪ੍ਰੈਸ਼ਰ ਨਾਲ। ਇਹ ਗੋਲ ਘੁੰਮਦਾ, ਉਹ ਉੱਥੇ ਤੇ ਗਾਂ ਚੜ੍ਹਦੀ ਆ ਪਰਲੇ ਪਾਸੇ ਤੇ, ਐਂ ਘੁੰਮ ਕੇ ਇੱਥੇ ਆ ਕੇ ਉਤਰਦੀ ਆ। 10 ਮਿੰਟ ਚ ਗੇੜਾ ਆਉਂਦਾ। 40 ਗਾਂ ਬਾਈ ਚੋ ਹੁੰਦੀਆਂ, 10 ਮਿੰਟ ਚ 40 ਗਾਂ ਚੋ ਹੁੰਦੀਆਂ। ਰੁਕਣਾ ਪੈ ਜਾਂਦਾ ਕਈ ਵਾਰ, ਗਾਂ ਜ਼ਿਆਦਾ ਦੁੱਧ ਵਾਲੀ ਆ, ਉਹਨੂੰ ਫਿਰ ਖੜਾ ਕੇ ਪੂਰਾ ਚੋਣਾ ਪੈਂਦਾ। ਇਹਨੂੰ ਕਹਿੰਦੇ ਜੁਸਤਰ। ਲੋ ਜੀ ਬਾਈ, ਉਰੇ ਗਾਂ ਦੀ ਐਂਟਰੀ ਆ, ਚੁਆਈ ਨੂੰ ਜਾਂਦੀਆਂ ਤੇ ਇਹਨਾਂ ਦੇ ਪਿੱਛੇ ਆ ਕਰੰਟ ਵਾਲਾ ਫੱਟਾ, ਉਹ ਦਿਖਦਾ ਹੋਣਾ ਤੁਹਾਨੂੰ। ਤੇ ਇਹ ਹਲਕਾ ਹਲਕਾ ਅੱਗੇ ਤੁਰੀ ਜਾਂਦੇ ਆ ਤੇ ਗਾਂ ਅੰਦਰ ਜਾਈ ਜਾਂਦੀ ਆ। ਹੁਣ ਖੜਾਇਆ ਵਾ ਫੱਟਾ, ਉਹਦਾ ਵੀ ਤੁਹਾਨੂੰ ਦਿਖਾਉਣਾ ਚਾਹੁੰਦਾ। ਤਾਂ ਤੋਰੂਗਾ। ਆ ਗਾਂ ਬਾਈ ਇੱਕ ਕਰਕੇ ਅੰਦਰ ਜਾਂਦੀ ਆ, ਜਗ੍ਹਾ ਚੱਲੀ ਜਾਂਦੀ ਆ। ਤੇ ਪਾਣੀ ਵਾਲਾ ਬਾਸਕਾ ਉਰੇ ਵੀ ਪਾਣੀ ਵਾਲਾ ਲਾਇਆ ਵਾ। ਇਹ ਵੀ ਆਟੋ ਆ, ਜਾਂ ਭਰ ਜਾਂਦਾ, ਬੰਦ ਹੋ ਜਾਂਦਾ।